ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਵੇਂ ਬੋਲ ਨਾ ਬਨੇਰੇ ਉੱਤੇ ਕਾਵਾਂ ਵੇ, ਯਾਦ ਆਵੇ ਸਤਿਗੁਰਾਂ ਦੀ। ਮੈਨੂੰ ਲੱਭ ਕੇ ਲਿਆ ਦੇ ਸਰਨਾਵਾਂ ਵੇ, ਯਾਦ ਆਵੇ ਸਤਿਗੁਰਾਂ ਦੀ। ਐਵੇਂ ਬੋਲ ਨਾ ਬਨੇਰੇ ਉੱਤੇ ਕਾਵਾਂ ਵੇ, ਯਾਦ ਆਵੇ ਸਤਿਗੁਰਾਂ ਦੀ। ਮੈਨੂੰ ਲੱਭ ਕੇ ਲਿਆ ਦੇ ਸਰਨਾਵਾਂ ਵੇ, ਯਾਦ ਆਵੇ ਸਤਿਗੁਰਾਂ ਦੀ। ਜਦੋਂ ਮੇਰੇ ਸਤਿਗੁਰ ਦਰਸ਼ਨ ਦੇਣਗੇ, ਮੰਗ ਜੋ ਮੰਗਣਾ ਬੱਚੀਏ ਨੀ ਕਹਿਣਗੇ। ਵੇ ਮੈਂ ਨਾਮਦਾਨ ਝੋਲੀ ਚ ਪਵਾਵਾਂ, ਯਾਦ ਆਵੇ ਸਤਿਗੁਰਾਂ ਦੀ। ਐਵੇਂ ਬੋਲ ਨਾ ਬਨੇਰੇ ਉੱਤੇ ਕਾਵਾਂ, ਯਾਦ ਆਵੇ ਸਤਿਗੁਰਾਂ ਦੀ। ਮੈਨੂੰ ਲੱਭ ਕੇ ਲਿਆ ਦੇ ਸਰਨਾਵਾਂ, ਯਾਦ ਆਵੇ ਸਤਿਗੁਰਾਂ ਦੀ। ਕਈ ਜੁਗ ਹਾਰ ਕੇ ਇਹ ਮਾਨਸ ਦੇਹੀ ਪਾਈ, ਤਰਲੇ ਮੈਂ ਪਾਵਾਂ ਕਾਵਾਂ ਦਰਸ਼ਨ ਹੋਵੇ ਰਾਈ। ਕਈ ਜੁਗ ਹਾਰ ਕੇ ਮੈਂ ਮਾਨਸ ਦੇਹੀ ਪਾਈ, ਤਰਲੇ ਮੈਂ ਪਾਵਾਂ ਕਾਵਾਂ ਦਰਸ਼ਨ ਹੋਵੇ ਰਾਈ। ਵੇ ਮੈਂ ਸੱਦ ਬਲਹਾਰੇ ਜਾਵਾਂ, ਯਾਦ ਆਵੇ ਸਤਿਗੁਰਾਂ ਦੀ। ਐਵੇਂ ਬੋਲ ਨਾ ਬਨੇਰੇ ਉੱਤੇ ਕਾਵਾਂ, ਯਾਦ ਆਵੇ ਸਤਿਗੁਰਾਂ ਦੀ। ਮੈਨੂੰ ਲੱਭ ਕੇ ਲਿਆ ਦੇ ਸਰਨਾਵਾਂ, ਯਾਦ ਆਵੇ ਸਤਿਗੁਰਾਂ ਦੀ। ਦੱਸ ਕਦੋਂ ਸਤਿਗੁਰ ਘਰ ਮੇਰੇ ਆਉਣਗੇ, ਸੁੰਨੇ ਜਿਹੇ ਵਿਹੜੇ ਵਿੱਚ ਫੇਰੀ ਕਦੋਂ ਪਾਉਣਗੇ। ਦੱਸ ਕਦੋਂ ਸਤਿਗੁਰੂ ਘਰ ਮੇਰੇ ਆਉਣਗੇ, ਸੁੰਨੇ ਜਿਹੇ ਵਿਹੜੇ ਵਿੱਚ ਫੇਰੀ ਕਦੋਂ ਪਾਉਣਗੇ। ਵੇ ਮੈਂ ਰਾਹਾਂ ਵਿੱਚ ਪਲਕਾਂ ਵਿਛਾਵਾਂ, ਸੱਤ ਯਾਦ ਆਵੇ ਸਤਿਗੁਰਾਂ ਦੀ। ਐਵੇਂ ਬੋਲ ਨਾ ਬਨੇਰੇ ਉੱਤੇ ਕਾਵਾਂ, ਯਾਦ ਆਵੇ ਸਤਿਗੁਰਾਂ ਦੀ। ਮੈਨੂੰ ਲੱਭ ਕੇ ਲਿਆ ਦੇ ਸਰਨਾਵਾਂ, ਯਾਦ ਆਵੇ ਸਤਿਗੁਰਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।